ਪਠਾਨਕੋਟ ਸ਼ਹਿਰ ਦੇ ਨਾਲ ਜੁੜੀ ਵੱਡੀ ਅਪਡੇਟ ਦਾ ਰੁਖ ਕਰ ਲੈਨੇ ਆ। ਦੱਸ ਦਈਏ, ਪਠਾਨਕੋਟ ਵਿੱਚ ਜਿਵੇਂ ਕਿ ਅ, ਪਠਾਨਕੋਟ ਅਕੈਡਮਿਕ ਐਸੋਸੀਏਸ਼ਨ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਸੀ, ਜਿਸ ਦੇ ਤਹਿਤ ਅ, ਐਤਵਾਰ ਨੂੰ ਜਿਹੜਾ ਹੈ ਡਿਸਟ੍ਰਿਕਟ ਟੈਲੈਂਟ ਹੰਟ ਦੋ ਹਜ਼ਾਰ ਪੱਚੀ ਦੇ ਤਹਿਤ ਬੱਚੇ ਜਿਹੜੇ ਨੇ ਚੁਣੇ ਗਏ ਸੀ, ਜਿਨ੍ਹਾਂ ਦੇ ਅ, ਲਈ ਇੱਕ ਸਪੈਸ਼ਲ ਐਗਜ਼ਾਮ ਜਿਹੜਾ ਹੈ ਉਹ ਕੰਡਕਟ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਛੇ ਹਜ਼ਾਰ ਤੋਂ ਅ, ਵੱਧ ਜਿਹੜੇ ਬੱਚੇ ਨੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਸੀ। ਤੇ ਚੁਣੇ ਹੋਏ ਬੱਚਿਆਂ ਨੂੰ, ਜਿਨ੍ਹਾਂ ਦੇ ਪੜ੍ਹਾਈ ਦਾ ਮਿਆਰ ਜਿਹੜਾ ਹੈ ਉੱਪਰ ਚੁੱਕਣ ਦੇ ਲਈ ਤਮਾਮ ਸੰਸਥਾਵਾਂ ਦੇ ਵੱਲੋਂ ਜਿਹੜਾ ਹੈ ਡੋਨੇਸ਼ਨ ਦਿੱਤੀ ਗਈ ਹੈ, ਤੇ ਉੱਥੇ ਹੀ ਬੱਚਿਆਂ ਨੂੰ ਜਿਹੜਾ ਹੈ ਐਪਰੀਸੀਏਸ਼ਨ ਸਰਟੀਫਿਕੇਟ ਜਿਹੜਾ ਹੈ ਉਹ ਵੀ ਦਿੱਤਾ ਗਿਆ। ਸੈਲੀ ਰੋਡ ਵਿਖੇ ਆਡੀਟੋਰੀਅਮ ਦੇ ਵਿੱਚ ਇਹ ਵਿਸ਼ੇਸ਼ ਪ੍ਰੋਗਰਾਮ ਜਿਹੜਾ ਹੈ ਉਹ ਆਯੋਜਿਤ ਕੀਤਾ ਗਿਆ ਸੀ, ਤੇ ਜਿਸ ਦੀ ਜਾਣਕਾਰੀ ਜਿਹੜੀ ਹੈ ਪਠਾਨਕੋਟ ਅਕੈਡਮਿਕ ਐਸੋਸੀਏਸ਼ਨ ਦੇ ਅ, ਜਿਹੜੇ ਪ੍ਰੈਜ਼ੀਡੈਂਟ ਨੇ ਅਭਿਨਵ, ਤੇ ਉੱਥੇ ਹੀ ਦੱਸ ਦਈਏ ਜਨਰਲ ਪ੍ਰੈਜ਼ੀਡੈਂਟ, ਜਨਰਲ ਸੈਕਟਰੀ ਜਿਹੜੇ ਨੇ ਗੌਰਵ ਸ਼ਰਮਾ, ਉਹਨਾਂ ਦੇ ਵੱਲੋਂ ਤਮਾਮ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਇਹਨਾਂ ਦੀ ਅਗਵਾਈ ਹੇਠ ਇਹ ਕਾਰਜਕ੍ਰਮ ਕੀਤਾ ਗਿਆ, ਜਿੱਥੇ ਕਿ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵਿਸ਼ੇਸ਼ ਮਹਿਮਾਨ ਦੇ ਵਜੋਂ ਪਹੁੰਚੇ, ਤੇ ਉੱਥੇ ਹੀ ਵਿਧਾਇਕ ਅਸ਼ਵਨੀ ਸ਼ਰਮਾ ਪਠਾਨਕੋਟ ਉਹ ਵੀ ਪਹੁੰਚੇ ਨੇ, ਤੇ ਅ, ਸਮੁੱਚੀ ਲੀਡਰਸ਼ਿਪ ਜਿਹੜੀ ਹੈ ਇੱਥੇ ਦੇਖਣ ਨੂੰ ਮਿਲੀ ਹੈ। ਤੇ ਉੱਥੇ ਹੀ ਅ, ਮਹਿੰਦਰੂ ਅਤੇ ਅਮਨ ਭੱਲਾ ਕਾਲਜ ਦੇ ਜਿਹੜੇ ਅ, ਡਾਇਰੈਕਟਰ ਨੇ ਅ, ਪੂਜਾ ਓਹਰੀ, ਈਓ ਰਾਜੇਸ਼ ਕੁਮਾਰ, ਆਮ ਆਦਮੀ ਪਾਰਟੀ ਅ, ਦੇ ਪ੍ਰਧਾਨ ਜਿਹੜੇ ਨੇ ਅਭੀ ਸ਼ਰਮਾ, ਚੇਅਰਪਰਸਨ ਵਿਭੂਤੀ ਅ, ਸ਼ਰਮਾ ਜਿਹੜੇ ਨੇ ਉਹ ਵੀ ਇਸ ਇਸ ਮੌਕੇ ਤੇ ਇੱਥੇ ਪਹੁੰਚੇ ਨੇ, ਤੇ ਅ, ਪਠਾਨਕੋਟ ਅਕੈਡਮਿਕ ਐਸੋਸੀਏਸ਼ਨ ਦੇ ਵੱਲੋਂ ਕੀਤੇ ਗਏ ਇਸ ਕਾਰਜ ਦੀ ਸ਼ਲਾਘਾ ਜਿਹੜੀ ਹੈ ਉਹ ਕੀਤੀ ਗਈ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਸਿੱਖਿਆ ਦੇ ਮੀਨਾਰ ਨੂੰ ਉੱਪਰ ਚੁੱਕਣ ਦੇ ਲਈ ਅ, ਕੀਤੇ ਜਾ ਰਹੇ ਨੇ ਇਸ ਸੰਸਥਾ ਦੇ ਵੱਲੋਂ, ਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਉਪਰਾਲੇ ਕੀਤੇ ਜਾਣਗੇ। ਤੇ ਦੱਸ ਦਈਏ, ਪਠਾਨਕੋਟ ਦੇ ਨਾਲ ਲੱਗਦੀ ਅ, ਸਮੁੱਚੀ ਜਿਹੜੇ ਐਜੂਕੇਸ਼ਨ ਇੰਸਟੀਚਿਊਟ ਨੇ, ਕਾਲਜਸ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਕੰਟਰੀਬਿਊਟ ਕੀਤਾ ਗਿਆ ਹੈ। ਤੇ ਉੱਥੇ ਹੀ ਦੱਸ ਦਈਏ ਅ, ਤਮਾਮ ਲੀਡਰਸ਼ਿਪ ਦਾ ਜਿਹੜਾ ਹੈ, ਤਮਾਮ ਆਏ ਹੋਏ ਮਹਿਮਾਨਾਂ ਦਾ ਜਿਹੜਾ ਹੈ ਪਠਾਨਕੋਟ ਅਕੈਡਮਿਕ ਐਸੋਸੀਏਸ਼ਨ ਦੇ ਮੈਂਬਰਾਂ ਦੇ ਵੱਲੋਂ ਦਿਲੋਂ ਧੰਨਵਾਦ ਕੀਤਾ ਗਿਆ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਸਾਡੀ ਮਿਹਨਤ ਦੇ ਵਿੱਚ ਜਿਹੜਾ ਹੈ ਯੋਗਦਾਨ ਦੇਣ ਦੇ ਲਈ ਸਮੁੱਚੀ ਲੀਡਰਸ਼ਿਪ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਇੱਕ ਵਾਰ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦਾ ਰਿਹਾ ਇਹ ਪ੍ਰੋਗਰਾਮ ਤੇ ਕਿਸ ਤਰ੍ਹਾਂ ਦੇ ਨਾਲ ਬੱਚਿਆਂ ਨੂੰ ਜਿਹੜੀ ਹੈ ਸਕਾਲਰਸ਼ਿਪ ਦਿੱਤੀ ਗਈ ਹੈ।
ਮੈਂ ਸਭ ਤੋਂ ਪਹਿਲੇ ਜੀ ਆਪਣੀ ਪੂਰੀ ਟੀਮ ਵੱਲੋਂ, ਪਠਾਨਕੋਟ ਅਕੈਡਮਿਕ ਐਸੋਸੀਏਸ਼ਨ ਵੱਲੋਂ, ਅੱਜ ਦੇ ਜਿੰਨੇ ਵੀ ਸਾਡੇ ਗੈਸਟ ਸੀ ਆਏ ਹੋਏ, ਪੋਲੀਟੀਕਲ ਪਾਰਟੀਆਂ ਦੇ, ਅਲੱਗ-ਅਲੱਗ ਪਾਰਟੀਆਂ ਦੇ ਲੀਡਰਸ, ਮੈਂ ਸਾਰਿਆਂ ਦਾ ਸਭ ਤੋਂ ਪਹਿਲੇ ਧੰਨਵਾਦ ਕਰਨਾ ਚਾਹਾਂਗਾ। ਉਸ ਤੋਂ ਬਾਅਦ ਸਾਡੀ ਐਡਮਿਨਿਸਟ੍ਰੇਸ਼ਨ ਤੋਂ ਜਿਹੜੇ ਆਏ ਦੇ ਸੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ। ਮੈਂ ਆਪਣੇ ਡੋਨਰਸ ਦਾ, ਜਿਨ੍ਹਾਂ ਦੀ ਬਦੌਲਤ ਅਸੀਂ ਇਸ ਇਵੈਂਟ ਨੂੰ ਸਕਸੈਸਫੁਲ ਹੋਣ 'ਚ ਕਾਮਯਾਬ ਹੋ ਪਾਏ ਹਾਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂ ਕਰ- ਕਰਾਂਗਾ। ਮੈਂ ਪ੍ਰਿੰਸੀਪਲਸ ਸਾਰੇ ਗਵਰਨਮੈਂਟ ਸਕੂਲਸ ਦੇ, ਸੀਨੀਅਰ ਸੈਕੰਡਰੀ ਦੇ ਜਿੰਨੇ ਵੀ ਅੱਜ ਪਹੁੰਚੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ। ਔਰ ਮੈਂ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ, ਇਹ ਅੱਜ ਦਾ ਜਿਹੜਾ ਸਾਡਾ ਇਵੈਂਟ ਹੈ, ਜਿਹੜੀ ਸਾਡੀ ਪੰਜ ਛੇ ਮਹੀਨਿਆਂ ਦੀ ਮਿਹਨਤ ਅਸੀਂ ਸਾਡੀ ਪੂਰੀ ਟੀਮ ਨੇ ਕੀਤੀ ਸੀ ਮਿਲ ਕੇ, ਉਹਦੇ ਵਿੱਚ ਅਸੀਂ ਸਫਲ ਹੋਏ ਹਾਂ। ਲਗਭਗ ਅੱਜ ਸੱਤ ਸੌ ਪਲੱਸ ਬੰਦਿਆਂ ਨੇ, ਬੱਚਿਆਂ ਨੇ ਪੇਰੈਂਟਸ ਦੇ ਨਾਲ ਇੱਥੇ ਆਡੀਟੋਰੀਅਮ ਦੇ ਵਿੱਚ ਆਏ ਹੈ ਔਰ ਆਪਣੀ ਆਪਣੀ ਸਕੋਲਰਸ਼ਿਪ ਹਾਸਿਲ ਕੀਤੀ ਹੈ। ਮੈਂ ਆਪਣੇ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਉਹ ਸਾਰੇ ਬੱਚਿਆਂ ਨੂੰ ਬਹੁਤ ਬਲੇਸਿੰਗਸ ਦਿੰਦਾ ਔਰ ਮੈਂ ਚਾਹੁੰਦਾ ਕਿ ਜਿੱਦਾਂ ਜਿੰਨੇ ਨਿਸਵਾਰਥ ਹੋ ਕੇ ਅਸੀਂ ਬੱਚਿਆਂ ਨੂੰ ਸਕੋਲਰਸ਼ਿਪ ਵੰਡੀ ਹੈ, ਉਹਨਾਂ ਦਾ ਭਵਿੱਖ, ਆਉਣ ਵਾਲਾ ਟਾਈਮ, ਫਿਊਚਰ ਉਨਾ ਹੀ ਜ਼ਿਆਦਾ ਵਧੀਆ ਹੋਏ ਅਤੇ ਬੱਚੇ ਇਹ ਸਕੋਲਰਸ਼ਿਪ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੋਣ। ਮੈਂ ਫੇਰ ਇੱਕ ਵਾਰ ਸਾਰੀ ਮੀਡੀਆ ਦਾ, ਸਾਰੇ ਚੈਨਲਸ ਦਾ ਆਪਣੀ ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। Thank you.
Pathankot ਅਕੈਡਮਿਕ ਐਸੋਸੀਏਸ਼ਨ ਵੱਲੋਂ ਜਿਹੜਾ ਆਯੋਜਨ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਸਰ, ਪਹਿਲਾਂ ਤੇ ਇਸ ਵਿੱਚ ਸ਼ਾਮਲ ਹੋਏ ਸਾਰੇ ਗੈਸਟ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਸਪੈਸ਼ਲੀ ਪੋਲੀਟੀਕਲ ਲੀਡਰਸ ਜਿਹੜੇ ਇੱਕੋ ਪਲੇਟਫਾਰਮ 'ਤੇ ਅੱਜ ਆ ਕੇ ਇਸ ਐਜੂਕੇਸ਼ਨ ਦੇ ਸਕੋਲਰਸ਼ਿਪ ਇਵੈਂਟ ਦੇ ਵਿੱਚ ਆਏ ਨੇ। ਇੱਥੋਂ ਇੱਕ ਚੀਜ਼ ਸਮਝ ਆਉਂਦੀ ਹੈ ਕਿ ਐਜੂਕੇਸ਼ਨ ਦੇ ਕੰਮ ਵਾਸਤੇ ਸਾਰੇ ਨਿਸਵਾਰਥ ਇਸ ਪਲੇਟਫਾਰਮ 'ਚ ਆਉਣ 'ਚ ਉਹਨਾਂ ਨੂੰ ਵੀ ਲਾਈਕ ਇੱਕ ਤਰ੍ਹਾਂ ਦਾ ਗਰਵ ਮਹਿਸੂਸ ਹੁੰਦਾ ਹੈ। ਐਂਡ ਮੈਂ ਸਾਰੇ ਮੀਡੀਆ ਕਰਮੀਆਂ ਦਾ ਬੜਾ ਧੰਨਵਾਦ ਦੇਣਾ ਚਾਹੁੰਦਾ। ਮੈਂ ਐਡਮਿਨਿਸਟ੍ਰੇਸ਼ਨ ਵੱਲੋਂ ਦਿਲੋਂ ਇੱਕ ਉਹਨਾਂ ਦਾ ਧੰਨਵਾਦ ਦੇਣਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਸਪੋਰਟ ਕੀਤੀ ਇਸ ਇਵੈਂਟ ਲਈ। ਐਂਡ ਇਸ ਇਵੈਂਟ ਦੇ ਥਰੂ ਅਸੀਂ ਇੱਕ ਨਈ ਮੁਹਿੰਮ ਚਲਾਉਣਾ ਚਾਹੁੰਦੇ ਹਾਂ ਪਠਾਨਕੋਟ ਦੇ ਵਿੱਚ, ਜਿਹਦੇ ਵਿੱਚ ਜਿਹੜੇ ਬੱਚੇ ਜਿਹੜੇ ਫਾਈਨੈਂਸ਼ੀਅਲੀ ਪੜ੍ਹ ਨਹੀਂ ਪਾਉਂਦੇ ਕਿਸੇ ਰੀਜ਼ਨ ਕਾਰਨ ਔਰ ਬਹੁਤ ਇੰਟੈਲੀਜੈਂਟ ਹੈ, ਉਹਨਾਂ ਨੂੰ ਅਸੀਂ ਪੜ੍ਹਾਈ ਲਈ ਤੇ ਫਾਈਨੈਂਸ਼ੀਅਲੀ ਸਪੋਰਟ ਕਰ ਹੀ ਰਹੇ ਹਾਂ। ਬਟ ਉਸ ਤੋਂ ਇਲਾਵਾ ਜਿਹੜਾ ਮੈਂ ਪਹਿਲਾਂ ਵੀ ਅਨਾਉਂਸ ਕੀਤਾ ਕਿ ਅਸੀਂ ਹੁਣ ਇਹਨਾਂ ਦੇ ਰੋਜ਼ਗਾਰ ਬਾਰੇ ਵੀ ਇੱਕ ਨਵੀਂ ਇੱਕ ਨਵਾਂ ਪ੍ਰੋਗਰਾਮ, ਇੱਕ ਨਵਾਂ ਪਲਾਨ ਅਸੀਂ ਸਟਾਰਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਿਟੀ ਦੇ ਇਹ ਸਾਰੇ ਬੱਚਿਆਂ ਲਈ ਅਸੀਂ ਪਲੇਸਮੈਂਟ ਇੱਕ ਡਰਾਈਵ ਸਟਾਰਟ ਕਰਾਂਗੇ ਔਰ ਉਹ ਪਲੇਸਮੈਂਟ ਡਰਾਈਵ ਵਾਸਤੇ ਅਸੀਂ ਪਹਿਲਾਂ ਇਹਨਾਂ ਨੂੰ ਟ੍ਰੇਨ ਕਰਾਂਗੇ। ਡਰਾਈਵ ਸੁਣਨਾ ਤੇ ਬੜਾ ਅੱਛਾ ਲੱਗਦਾ, ਬਟ ਜਦ ਤੱਕ ਬੱਚਾ ਤਿਆਰ ਨਹੀਂ ਹੋਏਗਾ, ਉਹਨੂੰ ਪਲੇਸਮੈਂਟ ਉਹਦੀ ਪਲੇਸਮੈਂਟ ਨਹੀਂ ਕੀਤੀ ਜਾ ਸਕਦੀ। ਤੇ ਇੱਕ ਨਵੀਂ ਮੁਹਿੰਮ ਨਾਲ ਅਸੀਂ ਅਸੀਂ ਅਗਲੀ ਵਾਰ ਫਿਰ ਆਪਣੀ ਐਸੋਸੀਏਸ਼ਨ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ। ਹੋ ਸਕਦਾ ਇਸ ਤੋਂ ਵੀ ਵੱਡਾ ਇਵੈਂਟ ਅਸੀਂ ਪਲਾਨ ਕਰੀਏ ਆਪਣੇ ਐਸੋਸੀਏਸ਼ਨ ਦੇ ਮੈਂਬਰ ਦੇ ਸਪੋਰਟ ਦੇ ਨਾਲ। ਐਂਡ ਲਾਸਟ ਵਿੱਚ ਮੈਂ ਆਪਣੇ ਸਾਰੇ ਐਸੋਸੀਏਸ਼ਨ ਦੇ ਮੈਂਬਰ ਦਾ ਬਹੁਤ ਬਹੁਤ ਧੰਨਵਾਦ ਹਾਂ, ਜਿਹੜਾ ਕਿ ਸਾਡੇ ਹਰ ਟਾਈਮ, ਹਰ ਵੇਲੇ, ਕਿਸੇ ਵੀ ਪਰਪਸ ਲਈ ਸਾਡੇ ਨਾਲ ਖੜੇ ਰਹਿੰਦੇ ਨੇ। Thank you.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।